ਤਿੰਨ ਚਾਰ ਦਿਨ ਪਹਿਲਾਂ ਇੱਥੇ ਕਿੱਡਾ ਵੱਡਾ ਹਾਦਸਾ ਹੋ ਮਤਲਬ ਜਿਹੜਾ ਵਾਪਰਿਆ ਸਾਡੇ ਸਾਰਿਆਂ ਦੇ ਸਾਹਮਣੇ, ਇੱਕ ਥਾਰ ਗੱਡੀ ਦੇ ਨਾਲ ਟੱਕਰ ਵੱਜੀ ਹੈ ਤੇ ਟੈਂਪੂ ਜਿਹੜਾ ਹੈਗਾ ਉਹ ਉਛਲ ਕੇ ਨਦੀ ਦੇ ਵਿੱਚ ਜਾ ਡਿੱਗਿਆ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਇੱਕ ਆਮ ਇਨਸਾਨ ਦੀ ਜ਼ਿੰਦਗੀ ਦਾ ਕੋਈ ਮੁੱਲ ਹੈ ਜਾਂ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਵਾਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਉਹਨਾਂ ਦੀ ਨਜ਼ਰਾਂ 'ਚ ਕਿਸੇ ਆਮ ਇਨਸਾਨ ਦੀ ਜ਼ਿੰਦਗੀ ਦਾ ਕੋਈ ਮੁੱਲ ਹੈ ਕਿਆ? ਕਦੀ ਜਦੋਂ ਇੱਥੇ ਸੜਕ ਪਾਣੀ 'ਚ ਰੁੜ ਜਾਊਗੀ, ਕਿਆ ਜਦੋਂ ਇੱਥੇ ਹਜ਼ਾਰਾਂ ਹੀ ਲੋਕਾਂ ਦਾ ਨੁਕਸਾਨ ਹੋ ਜਾਊਗਾ, ਉਦੋਂ ਪ੍ਰਸ਼ਾਸਨ ਜਾਗੂਗਾ?
ਕੇਪੀ ਰਾਣੀ ਕੋਠੀ ਦੀ ਗੱਲ ਕਰੀਏ, ਬਿਲਕੁਲ ਉਹਦਾ ਪੋਲੀਟੀਕਲ ਪ੍ਰੈਸ਼ਰ ਕਰਕੇ ਉੱਥੇ ਉਹਨਾਂ ਦੀ ਕੋਠੀ ਨੂੰ ਕਿਤੇ ਆਂਚ ਨਾ ਆ ਜਾਵੇ ਜਾਂ ਕੋਠੀ ਨੂੰ ਜਾਣ ਵਾਲੇ ਨੂੰ ਕਿਸੇ ਆਂਚ ਨਾ ਆ ਜਾਵੇ। ਪਰ ਇੱਥੋਂ ਵੀ ਸਾਰਾ ਪ੍ਰਸ਼ਾਸਨ ਲੰਘਦਾ, ਇੱਥੋਂ ਹਰ ਅਫਸਰ ਦੀ ਗੱਡੀ ਲੰਘਦੀ ਹੈ। ਕਿਤੇ ਨਾ ਕਿਤੇ ਨਹਿਰ ਮਹਿਕਮੇ ਦਾ ਅਫਸਰ ਵੀ ਇੱਥੋਂ ਲੰਘਦਾ ਹੋਣਾ, ਨਗਰ ਕੌਂਸਲ ਵਾਲੇ ਵੀ ਇੱਥੋਂ ਲੰਘਦੇ ਆ, ਕਿ ਉਹਨਾਂ ਨੂੰ ਦਿਖਦਾ ਨਹੀਂ ਐਡਾ ਬੜਾ ਪਾੜ ਪਿਆ ਜਿਹੜਾ ਇਹਨੂੰ ਪੂਰ ਦਿੱਤਾ ਜਾਵੇ। ਦੂਸਰਾ ਨੰਬਰ ਇਹ ਦੇਖ ਲਓ, ਇਸ ਲ- ਰਾਤ ਨੂੰ ਇੱਥੇ ਲਾਈਟਿੰਗ ਵੀ ਨਹੀਂ ਹੈਗੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ। ਉਸ ਦਿਨ ਸ਼ਾਇਦ ਲਾਈਟਾਂ ਲਾਉਣ ਲੱਗੇ ਸੀਗੇ, ਮੈਨੂੰ ਲੱਗਦਾ ਨਹੀਂ ਮੁੜ ਕੇ ਰਾਤ ਨੂੰ ਇੱਥੇ ਗੇੜਾ ਨਹੀਂ ਮਾਰਿਆ। ਪਰ ਪਹਿਲਾਂ ਲਾਈਟ ਦਾ ਵੀ ਖਤਰਾ ਸੀ ਤੇ ਰਾਤ ਨੂੰ ਖੱਡਾ ਵੀ ਨਹੀਂ ਦਿਖਦਾ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪੈਸੇ ਤਾਂ ਬਾਅਦ ਦੀ ਗੱਲ ਹੈ, ਪੈਸੇ ਤਾਂ ਜਿੱਥੋਂ ਆਣੇ ਆ, ਚਲੋ ਪਾਸ ਜੋ ਵੀ ਹੋਣਾ ਹੋਵੇ, ਪਰ ਇਹਨੂੰ ਕੰਮ ਸਟਾਰਟ ਕਰ ਦੇਣਾ ਚਾਹੀਦਾ।
ਇਹ ਦੱਸੋ ਕਿ ਬਿਜਲੀਆਂ ਫ੍ਰੀ ਦੇ ਕੇ ਤੁਹਾਨੂੰ ਕਿਆ ਮਿਲ ਜਾਊਗਾ? ਠੀਕ ਹੈ, ਤੁਸੀਂ ਵੋਟਾਂ ਬਟੋਰਨ ਲਈ ਲੋਕਾਂ ਨੂੰ ਵਾਅਦੇ ਕਰਤੇ, ਬਿਜਲੀਆਂ ਫ੍ਰੀ ਕਰਤੀਆਂ, ਲੇਕਿਨ ਉਹਦਾ ਅਗਰ ਅੱਜ ਇੱਥੇ ਜਿਹੜੀਆਂ ਜਾਨਾਂ ਹੈ ਉਹ ਲੋਕਾਂ ਦੀਆਂ, ਉਹਦਾ ਨੁਕਸਾਨ ਹੋ ਜਾਵੇ, ਲੋਕਾਂ ਦੇ ਸਮਾਨ ਦਾ ਨੁਕਸਾਨ ਹੋ ਜਾਵੇ, ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਸਰਕਾਰ ਨੂੰ ਨੀਂਦ ਚੋਂ ਜਾਗਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ। ਨਹਿਰੀ ਮਹਿਕਮਾ ਸੁੱਤਾ ਪਿਆ ਹੈ। ਨਹਿਰੀ ਮਹਿਕਮੇ ਨੂੰ ਚਾਹੀਦਾ ਹੈ ਕਿ ਇਸ ਸਾਰੀ ਰੋਡ ਦੇ ਆਲੇ ਦੁਆਲੇ ਫੈਂਸਿੰਗ ਕਰੇ, ਕਿਉਂਕਿ ਕਿੰਨਾ ਇਹ ਖਤਰਨਾਕ ਹੈ। ਅਸੀਂ ਰੋਜ਼ ਇੱਥੋਂ ਲੰਘਦੇ ਹਾਂ, ਸ਼ਹਿਰ ਦੇ ਵਿੱਚ ਕੋਈ ਵੀ ਜ਼ਰੂਰੀ ਕੰਮ ਹੋਵੇ ਰੋਜ਼ ਇੱਥੋਂ ਲੰਘ ਕੇ ਜਾਣਾ ਪੈਂਦਾ ਹੈ। ਤੁਸੀਂ ਦੇਖੋ, ਨਾ ਤਾਂ ਇਸ ਨਹਿਰ ਦੇ ਦੁਆਲੇ ਕਿਤੇ ਫੈਂਸਿੰਗ ਕੀਤੀ ਹੋਈ ਹੈ। ਸਾਰੀ ਜਿਹੜੀਆਂ ਪੁਲੀਆਂ ਵੀ ਛੋਟੀਆਂ-ਛੋਟੀਆਂ ਬਣਾਈਆਂ ਹੋਈਆਂ ਸੀ, ਉਹ ਵੀ ਪਿਛਲੀ ਵਾਰ ਬਾਰਿਸ਼ ਆਉਣ ਕਰਕੇ ਰੁੜ ਗਈਆਂ ਸਾਰੀਆਂ ਨੀਚੇ ਨੂੰ।
ਪਰ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਅਸੀਂ ਸ਼ਹਿਰ ਚੋਂ ਚੰਦਾ ਇਕੱਠਾ ਕਰ ਲੈਂਦੇ ਹਾਂ।
ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਬੋਲ-ਬੋਲ ਕੇ ਥੱਕ ਗਏ ਕਿ ਜਿਹੜੇ ਪਹਿਲਾਂ ਤਾਂ ਜ਼ਰੂਰੀ ਕੰਮ ਹੈ, ਜਦੋਂ ਪਿਛਲੀ ਵਾਰ ਹੜ੍ਹਾਂ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਹੋਇਆ ਲੋਕਾਂ ਦਾ, ਭਗਵੰਤ ਮਾਨ ਸਾਹਿਬ ਨੇ ਲੰਬੇ ਲੰਬੇ ਵਾਅਦੇ ਵੀ ਕੀਤੇ ਕਿ ਮੈਂ ਜਿਹਦੀ ਜਿਸ ਆਦਮੀ ਦਾ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਮੈਂ ਉਹਨੂੰ ਮੁਆਵਜ਼ਾ ਵੀ ਦਊਂਗਾ, ਪਰ ਮੈਨੂੰ ਅੱਜ ਇਹ ਕਹਿੰਦੇ ਹੋਏ ਸ਼ਰਮ ਆ ਰਹੀ ਹੈ ਕਿ ਇੱਕ ਬੰਦੇ ਨੂੰ ਵੀ ਇਹ ਮੁਆਵਜ਼ਾ ਨਹੀਂ ਦੇ ਸਕੇ।
PUNJAB NEWS LIVE ਦੇਖ ਰਹੇ ਹੋ ਤੇ ਮੈਂ ਹਾਂ ਪੁਲਕਿਤ ਕੁਮਾਰ। ਬੀਤੇ ਤਿੰਨ ਦਿਨ ਪਹਿਲਾਂ ਰੂਪਨਗਰ ਦੀ ਨਗਰ ਕੌਂਸਲ ਵਾਲੀ ਰੋਡ ਤੇ ਇੱਕ ਥਾਰ ਗੱਡੀ ਵੱਲੋਂ ਇੱਕ ਆਟੋ ਨੂੰ ਪਿੱਛੋਂ ਟੱਕਰ ਮਾਰਨ ਦੇ ਮਾਰ ਕੇ ਜਿਹੜਾ ਆਟੋ ਸਰਹੰਦ ਨਹਿਰ ਦੇ ਵਿੱਚ ਗਿਰ ਗਿਆ ਸੀ। ਤਾਂ ਉਸੇ ਹੀ ਹਾਦਸੇ ਵਾਲੀ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਬੀਤੇ ਤਿੰਨ ਦਿਨ ਪਹਿਲਾਂ ਇੱਕ ਥਾਰ ਗੱਡੀ, ਜਿੱਥੋਂ ਸੂਤਰਾਂ ਤੋਂ ਪਤਾ ਲੱਗਿਆ ਕਿ ਉਸ ਨੂੰ ਇੱਕ ਕੰਚਨ ਨਾਮਕ ਕੁੜੀ ਚਲਾ ਰਹੀ ਸੀ, ਤਾਂ ਇਸੇ ਜਗ੍ਹਾ ਤੇ ਜਿਹੜਾ ਪਿੱਛੋਂ ਟੱਕਰ ਲੱਗਣ ਦੇ ਕਾਰਨ ਨਹਿਰ ਦੇ ਵਿੱਚ ਗਿਰ ਜਾਂਦਾ। ਪਰ ਉਸ ਦਿਨ ਜਿਹੜਾ ਇੱਕ ਹਾਈਡਰਾ ਮਸ਼ੀਨ ਦੇ ਨਾਲ ਉਸ ਜਿਹੜਾ ਉਹ ਟੈਂਪੂ ਹੈਗਾ ਉਸ ਨੂੰ ਬਾਹਰ ਕੱਢ ਲਿਆ ਗਿਆ। ਪਰ ਅੱਜ ਤਿੰਨ ਦਿਨ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਕਰਮ ਸਿੰਘ ਸੀਗਾ, ਨਿਵਾਸੀ ਰੋਪੜ ਦਾ ਜਿਹੜਾ ਸੀਗਾ, ਉਸ ਦੀ ਜਿਹੜੇ ਚੁਹੱਤਰ ਸਾਲ ਉਮਰ ਦੱਸੀ ਜਾ ਰਹੀ ਹੈ, ਉਹ ਹਜੇ ਤੱਕ ਵੀ ਜਿਹੜਾ ਲੱਭਿਆ ਨਹੀਂ ਗਿਆ। ਤੇ ਜੇਕਰ ਗੱਲ ਕਰੀਏ ਤਾਂ ਉਸ ਦਿਨ ਪ੍ਰਸ਼ਾਸਨ ਵੱਲੋਂ ਐਨ ਡੀ ਆਰ ਐਫ ਦੀਆਂ ਟੀਮਾਂ ਸੱਦੀਆਂ ਗਈਆਂ ਸੀ। ਉਸ ਤੋਂ ਬਾਅਦ ਲਗਾਤਾਰ ਰੋਪੜ ਤੋਂ ਲੈ ਕੇ ਸ਼੍ਰੀ ਚਮਕੌਰ ਸਾਹਿਬ ਤੋਂ ਅੱਗੇ ਦੁਰਾਹੇ ਤੱਕ ਲਗਾਤਾਰ ਕਰਮ ਸਿੰਘ ਦੀ ਬਾਡੀ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਇਸ ਲਈ ਤੁਹਾਨੂੰ ਦਿਖਾ ਰਹੇ ਹਾਂ, ਜੇ ਗੱਲ ਕਰੀਏ ਤਾਂ ਪਿਛਲੇ ਸਾਲ ਰੂਪਨਗਰ ਦੇ ਵਿੱਚ ਭਿਆਨਕ ਹੜ੍ਹ ਆਏ ਸੀ, ਤਾਂ ਉਸ ਤੋਂ ਬਾਅਦ ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਹਾਲੇ ਤੱਕ ਪ੍ਰਸ਼ਾਸਨ ਜਿਹੜਾ ਕੁੰਭਕਰੀ ਨੀਂਦ ਸੁੱਤਾ ਪਿਆ। ਜੇ ਗੱਲ ਕਰੀਏ ਤਾਂ ਰੋਡ ਦੇ ਇਸ ਪਾਸੇ ਨਗਰ ਕੌਂਸਲ ਦਾ ਦਫ਼ਤਰ ਵੀ ਮੌਜੂਦ ਹੈ ਤੇ ਜਿਹੜਾ ਇਹ ਰੋਡ ਇੱਧਰ ਨੂੰ ਜਾਂਦਾ ਤਾਂ ਸਾਬਕਾ ਸਪੀਕਰ ਰਾਣਾ ਕੇਪੀ ਦੀ ਕੋਠੀ ਮੌਜੂਦ ਹੈ ਤੇ ਹੋਰ ਜਿਹੜੇ ਵੱਡੇ ਅਫਸਰ ਨੇ ਇੱਥੇ ਇਸ ਰੋਡ ਤੇ ਰਹਿੰਦੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਵਿਅਸਤ ਰਹਿਣ ਵਾਲਾ ਰੋਡ ਹੈਗਾ, ਪਰ ਤਿੰਨ ਦਿਨ ਹਾਦਸੇ ਨੂੰ ਹੋ ਚੁੱਕੇ ਨੇ, ਉਸ ਤੋਂ ਬਾਅਦ ਵੀ ਜਿਹੜਾ ਨਹਿਰੀ ਵਿਭਾਗ ਹੈ ਉਸ ਵੱਲੋਂ ਕੋਈ ਵੀ ਇੱਥੇ ਨਾ ਤਾਂ ਕੋਈ ਤਾਰ ਲਗਾਈ ਗਈ ਹੈ ਤੇ ਨਾ ਹੀ ਕੋਈ ਜਿਹੜਾ ਉਸ ਨੂੰ ਜਿਹੜਾ ਸੀਮਿੰਟ ਦੀ ਬੋਰੀਆਂ ਲਗਾ ਕੇ ਟੰਗਿਆ। ਤਾਂ ਕੁਝ ਸ਼ਹਿਰ ਨਿਵਾਸੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਬਾਈ ਜੀ?
ਦਲਜੀਤ ਸਿੰਘ।
ਦਲਜੀਤ ਜੀ, ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤਿੰਨ ਦਿਨ ਪਹਿਲਾਂ ਬੜਾ ਭਿਆਨਕ ਹਾਦਸਾ ਹੋਇਆ ਸੀ, ਟੈਂਪੂ ਗਿਰ ਗਿਆ ਸੀ, ਪਰ ਉਸ ਤੋਂ ਬਾਅਦ ਗਰਾਊਂਡ ਰਿਐਲਿਟੀ ਦੇਖੀਏ ਤਾਂ ਪ੍ਰਸ਼ਾਸਨ ਹਾਦਸੇ ਤੋਂ ਬਾਅਦ ਨਹੀਂ ਜਾਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਪੁਲਕਿਤ ਜੀ, ਆਪਾਂ ਉੱਦਣ ਵੀ ਗੱਲ ਕੀਤੀ ਸੀ, ਇਹ ਸ਼ਹਿਰ ਦਾ ਬਿਲਕੁਲ ਐਂਟਰੈਂਸ ਵਾਲਾ ਰੋਡ ਹੈ, ਹਰੇਕ ਸ਼ਹਿਰ ਵਾਸੀ ਇਸੇ ਰੋਡ ਤੋਂ ਲੰਘਦਾ ਹੈ। ਨਾਲ ਸਕੂਲ ਹੈ ਕੰਨਿਆ ਪਾਠਸ਼ਾਲਾ ਤੇ ਨਾਲ ਹੀ ਕਮੇਟੀ ਦਾ ਦਫ਼ਤਰ ਹੈ। ਕਿੱਡੀ ਬੜੀ ਗੱਲ ਹੈ ਵੀ ਕਮੇਟੀ ਦਾ ਦਫ਼ਤਰ ਵੀ ਇਸੇ ਨਹਿਰ ਦੇ ਕੰਢੇ ਤੇ ਹੈ, ਜਦ ਕਿ ਬਿਲਕੁਲ ਸਾਹਮਣੇ ਕਮੇਟੀ ਨੂੰ ਪਤਾ ਹੈ ਵੀ ਇਹ ਹਾਦਸਾ ਕਿਸੇ ਵੀ ਟਾਈਮ ਕਦੋਂ ਵੀ, ਭਾਵੇਂ ਅੱਜ ਵੀ ਕੋਈ ਹਾਦਸਾ ਹੋ ਜਾਵੇ, ਰੱਬ ਕਰੇ ਇੱਦਾਂ ਦਾ ਕਦੇ ਹੋਵੇ ਨਾ, ਪਰ ਜੋ ਹਾਲਾਤ ਨੇ ਸੜਕ ਦੇ, ਜੋ ਹਾਲਾਤ ਨੇ, ਕਦੇ ਵੀ ਹਾਦਸੇ ਨੂੰ ਦੀ ਦੇਣ ਇੱਥੇ ਹੋ ਸਕਦੀ ਹੈ।
ਸ਼ਹਿਰ ਦਾ ਐਂਟਰੈਂਸ ਸਾਹਮਣੇ ਇੱਧਰ ਵਾਲਾ ਪੁਲ ਬੰਦ ਹੈ, ਸਾਹਮਣੇ ਸਾਰੀਆਂ ਗੱਡੀਆਂ ਇੱਧਰੋਂ ਹੋ ਕੇ ਲੰਘਦੀਆਂ, ਪਰ ਪ੍ਰਸ਼ਾਸਨ ਦੇ ਕਿਉਂ ਨਹੀਂ ਜੂੰ ਸਰਕਦੀ ਕੰਨ ਤੇ ਕਿ ਜਦ ਹੋਰ ਕਿਸੇ ਨੂੰ ਮੌਤ ਆ ਗਈ ਜਾਂ ਕੋਈ ਸ਼ਹਿਰ ਵਾਸੀ ਹੋਰ ਇੱਥੇ ਰੁੜ ਗਿਆ, ਉਹ ਤੋਂ ਬਾਅਦ ਜਾਗੇਗਾ ਪ੍ਰਸ਼ਾਸਨ?
ਅੱਛਾ, ਜੇ ਗੱਲ ਕਰੀਏ ਤਾਂ ਪਿੱਛੇ ਰਾਣਾ ਕੇਪੀ ਦੀ ਕੋਠੀ ਮੌਜੂਦ ਆ, ਉੱਥੇ ਵੱਡਾ ਪਾੜ ਪਿਆ ਸੀ, ਉਸ ਨੂੰ ਪੂਰ ਦਿੱਤਾ ਗਿਆ। ਕਿ ਲੱਗਦਾ ਕਿ ਪੋਲੀਟੀਕਲ ਪਾਵਰ ਹੋਣ ਦੇ ਕਾਰਨ ਉਹੀ ਸੀਮਤ ਜਗ੍ਹਾ ਨੂੰ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਠੀਕ ਕੀਤਾ ਗਿਆ? ਪਰ ਜੇ ਗੱਲ ਕਰੀਏ ਤਾਂ ਇੱਥੋਂ ਐਂਬੂਲੈਂਸਾਂ ਵੀ ਲੰਘਦੀਆਂ ਨੇ, ਕਿਉਂਕਿ ਇੱਕ ਜਿਹੜਾ ਪੁਲ ਜਿਹੜਾ ਲਗਾਤਾਰ ਪਿੱਛੇ ਦੋ ਢਾਈ ਸਾਲ ਤੋਂ ਬਣ ਰਿਹਾ, ਉਸ ਦਾ ਮਿਆਦ ਜਿਹੜੀ ਬਣਨ ਦੀ ਉਹ ਵੀ ਲੰਘ ਚੁੱਕੀ ਹੈ। ਤਾਂ ਉਸ ਤੋਂ ਬਾਅਦ ਜਿਹੜਾ ਜ਼ਿਆਦਾਤਰ ਟ੍ਰੈਫਿਕ ਇਸ ਰੋਡ ਤੇ ਲੰਘਦਾ। ਜੇ ਗੱਲ ਕਰੀਏ ਤਾਂ ਹਿਮਾਚਲ ਦੇ ਲੋਕ ਆਉਂਦੇ ਨੇ, ਨਾਲਾਗੜ੍ਹ ਤੋਂ ਆਉਂਦੇ ਨੇ, ਸ਼ਹਿਰ ਦੇ ਵਿੱਚ ਇਸੇ ਰੋਡ ਤੋਂ ਆਉਂਦੇ ਨੇ। ਕਿ ਲੱਗਦਾ ਨਹੀਂ ਤਿੰਨ ਦਿਨ ਤੋਂ ਵੱਧ ਦਾ ਸਮਾਂ ਹੋ ਚੁੱਕਿਆ, ਪਰ ਪ੍ਰਸ਼ਾਸਨ ਹਾਲੇ ਵੀ ਕੁੰਭਕਰਨੀ ਨੀਂਦ ਸੁੱਤਾ ਪਿਆ? ਤੇ ਪ੍ਰਸ਼ਾਸਨ ਦੀ ਨਾਕਾਮੀ ਲੁਕਾਉਣ ਦੀ ਕਿਤੇ ਨਾ ਕਿਤੇ ਉਸ ਦਿਨ ਵੀ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਜਿਹੜਾ ਜਿਹੜਾ ਭੇਜ ਦਿੱਤਾ ਗਿਆ, ਬਜਟ ਬਣਾ ਕੇ ਭੇਜ ਦਿੱਤਾ ਗਿਆ, ਪਰ ਪੈਸੇ ਨਹੀਂ ਮਿਲ ਹੋਣ ਦੇ ਕਾਰਨ ਨਹੀਂ ਬਣਾਇਆ ਗਿਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਤੁਸੀਂ ਕੇਪੀ ਰਾਣੀ ਕੋਠੇ ਦੀ ਗੱਲ ਕਰੀ ਹੈ, ਬਿਲਕੁਲ ਉਹਦਾ ਪੋਲੀਟੀਕਲ ਪ੍ਰੈਸ਼ਰ ਕਰਕੇ ਉੱਥੇ ਉਹਨਾਂ ਦੀ ਕੋਠੀ ਨੂੰ ਕਿਤੇ ਆਂਚ ਨਾ ਆ ਜਾਵੇ ਜਾਂ ਕੋਠੀ ਨੂੰ ਜਾਣ ਵਾਲੇ ਨੂੰ ਕਿਸੇ ਆਂਚ ਨਾ ਆ ਜਾਵੇ। ਪਰ ਇੱਥੋਂ ਵੀ ਸਾਰਾ ਪ੍ਰਸ਼ਾਸਨ ਲੰਘਦਾ, ਇੱਥੋਂ ਹਰ ਅਫਸਰ ਦੀ ਗੱਡੀ ਲੰਘਦੀ ਹੈ, ਕਿਤੇ ਨਾ ਕਿਤੇ ਨਹਿਰ ਮਹਿਕਮੇ ਦਾ ਅਫਸਰ ਵੀ ਇੱਥੋਂ ਲੰਘਦਾ ਹੋਣਾ, ਨਗਰ ਕੌਂਸਲ ਵਾਲੇ ਵੀ ਇੱਥੋਂ ਲੰਘਦੇ ਆ, ਕਿ ਉਹਨਾਂ ਨੂੰ ਦਿਖਦਾ ਨਹੀਂ ਐਡਾ ਬੜਾ ਪਾੜ ਪਿਆ ਜਿਹੜਾ ਇਹਨੂੰ ਪੂਰ ਦਿੱਤਾ ਜਾਵੇ। ਦੂਸਰਾ ਨੰਬਰ ਆ, ਇਹ ਦੇਖ ਲਓ, ਇਸ ਰਾਤ ਨੂੰ ਇੱਥੇ ਲਾਈਟਿੰਗ ਵੀ ਨਹੀਂ ਹੈਗੀ, ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈ। ਉਸ ਦਿਨ ਸ਼ਾਇਦ ਲਾਈਟਾਂ ਲਾਉਣ ਲੱਗੇ ਸੀਗੇ, ਮੈਨੂੰ ਲੱਗਦਾ ਨਹੀਂ ਮੁੜ ਕੇ ਰਾਤ ਨੂੰ ਇੱਥੇ ਗੇੜਾ ਨਹੀਂ ਮਾਰਿਆ, ਪਰ ਪਹਿਲਾਂ ਲਾਈਟ ਦਾ ਵੀ ਖਤਰਾ ਸੀ, ਤੇ ਰਾਤ ਨੂੰ ਖੱਡਾ ਵੀ ਨਹੀਂ ਦਿਖਦਾ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪੈਸੇ ਤਾਂ ਬਾਅਦ ਦੀ ਗੱਲ ਹੈ, ਪੈਸੇ ਤਾਂ ਜਿੱਥੋਂ ਆਣੇ ਆ, ਚਲੋ ਪਾਸ ਜੋ ਵੀ ਹੋਣਾ ਹੋਏ, ਪਰ ਇਹਨੂੰ ਕੰਮ ਸਟਾਰਟ ਕਰ ਦੇਣਾ ਚਾਹੀਦਾ। ਪੈਸੇ ਦਾ ਅਰੇਂਜਮੈਂਟ ਤਾਂ ਹੁੰਦਾ ਰਹੂਗਾ, ਕੰਮ ਸਟਾਰਟ ਹੋਣਾ ਚਾਹੀਦਾ ਤਾਂ ਕਿਤੇ ਨਾ ਕਿਤੇ ਇਸ ਜਾਨ ਬਚ ਸਕੇ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦਾ ਉਹ ਹਾਦਸੇ ਵਾਲੀ ਜਗ੍ਹਾ, ਤੁਸੀਂ ਤਸਵੀਰਾਂ ਦੇਖ ਲਓ। ਜਿਹੜੀ ਪੁਲੀ ਹੈਗੀ ਬਿਲਕੁਲ ਟੁੱਟ ਕੇ ਤਹਿਸ ਨਹਿਸ ਹੋ ਚੁੱਕਿਆ, ਪਰ ਉਸ ਤੋਂ ਬਾਅਦ ਪ੍ਰਸ਼ਾਸਨ ਨਹੀਂ ਜਾਗਿਆ। ਤਾਂ ਹੋਰ ਜਿਹੜੇ ਸ਼ਹਿਰ ਨਿਵਾਸੀ ਨੇ ਜਿਹੜੇ ਮੌਕੇ ਤੋਂ ਲੰਘ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਇੱਕ ਭਾਈ ਸਾਹਿਬ ਗੱਡੀ ਦੇ ਵਿੱਚ ਆ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕੋਸ਼ਿਸ਼ ਕਰਦੇ ਆ ਕਿ ਬਾਹਰ ਕੱਢ ਕੇ ਗੱਲਬਾਤ ਕਰੀਏ। ਬਾਈ ਜੀ, ਕੀ ਨਾਮ ਹੈ?
ਪਰਵੇਸ਼ ਸੋਨੀ ਆ। ਕਿੱਥੇ ਮੋਰਚਾ ਲਾਇਆ ਵਾ ਅੱਜ?
ਸੋਨੀ ਸਾਹਿਬ, ਜੇ ਬਾਹਰ ਆ ਕੇ ਗੱਲ ਕਰਿਓ ਤਾਂ ਸਰਕਾਰ ਕਿਤੇ ਨਾ ਕਿਤੇ ਵੱਡੇ ਵੱਡੇ ਵਾਅਦੇ ਕਰਦੀ ਆ, ਦਾਅਵੇ ਕਰ ਰਹੀ ਹੈ ਕਿ ਇਹ ਕਰਤਾ, ਉਹ ਕਰਤਾ, ਪਰ ਤਸਵੀਰ ਇਹ ਰੋਪੜ ਦਾ ਮੇਨ ਜਿਹੜਾ ਰੋਡ ਹੈਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਿੰਨ ਦਿਨ ਪਹਿਲਾਂ ਵੱਡਾ ਹਾਦਸਾ ਹੋਇਆ ਸੀ, ਪਰ ਹਾਲੇ ਤੱਕ ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਤੁਹਾਡੀ ਬਿਲਕੁਲ ਠੀਕ ਹੈ। ਮੇਰੇ ਬੋਲਣ ਨਾਲ ਤਾਂ ਵੈਸੇ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਸ਼ਾਇਦ ਕਿਆ ਫਰਕ ਪਊਗਾ, ਲੇਕਿਨ ਸਾਡੇ ਸਾਰਿਆਂ ਦੇ ਸਾਹਮਣੇ ਆ। ਸਾਨੂੰ ਪਤਾ ਕਿ ਸ਼ਹਿਰ ਦਾ ਉਹ ਪੁਰਾਣਾ ਪੁਲ ਜਿਹੜਾ ਬੰਦ ਪਿਆ, ਸਾਰੇ ਸ਼ਹਿਰ ਨੂੰ ਪਤਾ ਹੈ ਕਿ ਇਹ ਹੁਣ ਸਭ ਤੋਂ ਵੱਡਾ ਮੇਨ ਰਸਤਾ ਜਿੱਥੋਂ ਸਾਰਾ ਸ਼ਹਿਰ ਹੋ ਕੇ ਲੰਘਦਾ। ਪਿਛਲੀ ਵਾਰ ਜਦੋਂ ਮੌਨਸੂਨ ਆਇਆ ਸੀਗਾ ਤਾਂ ਇਸ ਸਾਰੇ ਰੋਡ ਦੇ ਵਿੱਚ ਕਿੱਡਾ ਵੱਡਾ ਪਾੜ ਪੈ ਗਿਆ ਸੀ।
ਆ ਤੁਹਾਡੇ ਸਾਹਮਣੇ ਹੀ ਹੈ ਤਸਵੀਰਾਂ। ਹੁਣੇ ਤਿੰਨ ਚਾਰ ਦਿਨ ਪਹਿਲਾਂ ਇੱਥੇ ਕਿੱਡਾ ਵੱਡਾ ਹਾਦਸਾ ਹੋ ਮਤਲਬ ਜਿਹੜਾ ਵਾਪਰਿਆ ਸਾਡੇ ਸਾਰਿਆਂ ਦੇ ਸਾਹਮਣੇ। ਇੱਕ ਥਾਰ ਗੱਡੀ ਦੇ ਨਾਲ ਟੱਕਰ ਵੱਜੀ ਹੈ ਤੇ ਟੈਂਪੂ ਜਿਹੜਾ ਹੈਗਾ ਉਹ ਉਛਲ ਕੇ ਨਦੀ ਦੇ ਵਿੱਚ ਜਾ ਡਿੱਗਿਆ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਇੱਕ ਆਮ ਇਨਸਾਨ ਦੀ ਜ਼ਿੰਦਗੀ ਦਾ ਕੋਈ ਮੁੱਲ ਹੈ ਜਾਂ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਸਵਾਲ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਉਹਨਾਂ ਦੀ ਨਜ਼ਰਾਂ 'ਚ ਕਿਸੇ ਆਮ ਇਨਸਾਨ ਦੀ ਜ਼ਿੰਦਗੀ ਦਾ ਕੋਈ ਮੁੱਲ ਹੈ? ਕਿਆ ਕਦੀ ਜਦੋਂ ਇੱਥੇ ਸੜਕ ਪਾਣੀ 'ਚ ਰੁੜ ਜਾਊਗੀ, ਕਿਆ ਜਦੋਂ ਇੱਥੇ ਹਜ਼ਾਰਾਂ ਹੀ ਲੋਕਾਂ ਦਾ ਨੁਕਸਾਨ ਹੋ ਜਾਊਗਾ, ਉਦੋਂ ਪ੍ਰਸ਼ਾਸਨ ਜਾਗੂਗਾ? ਕਿਉਂਕਿ ਹਮੇਸ਼ਾ ਅਸੀਂ ਇਹ ਦੇਖਦੇ ਹਾਂ ਕਿ ਜਦੋਂ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ, ਫਿਰ ਉਹਦੇ ਉੱਪਰ ਕਮੇਟੀਆਂ ਬਣਦੀਆਂ, ਸਿੱਟਾਂ ਬਣਾ ਕੇ ਉਹਦੇ ਉੱਤੇ ਮੀਟਿੰਗਾਂ ਕੀਤੀਆਂ ਜਾਂਦੀਆਂ ਕਿ ਇਹਦਾ ਹੁਣ ਅਸੀਂ ਕੀ ਹੱਲ ਕਰੀਏ। ਪਰ ਜਦੋਂ ਅੱਜ ਸਾਨੂੰ ਦਿਖ ਰਿਹਾ ਕਿ ਪਿਛਲੀ ਵਾਰ ਬਰਸਾਤਾਂ ਦੇ ਵਿੱਚ ਸਾਰੀ ਸੜਕ ਦੇ ਵਿੱਚ ਪਾੜ ਪੈ ਗਿਆ ਸੀ, ਇਹ ਸਾਰੀ ਸੜਕ ਕੱਚੀ ਨਹਿਰ ਦੇ ਉੱਪਰ ਬਣੀ ਹੋਈ ਹੈ। ਕਿਸੇ ਵੀ ਸਮੇਂ ਅਗਰ ਜ਼ਿਆਦਾ ਇਸ ਵਾਰ ਮੌਨਸੂਨ 'ਚ ਬਾਰਿਸ਼ ਪੈ ਗਈ ਹੈ, ਜਿਹੜੀ ਸਾਰੀ ਸੜਕ ਹੈ ਉਹ ਰੁੜ ਸਕਦੀ ਹੈ ਨਦੀ ਦੇ ਵਿੱਚ। ਕਿਆ ਪ੍ਰਸ਼ਾਸਨ ਨੂੰ ਇਹ ਨਜ਼ਰ ਨਹੀਂ ਆਉਂਦਾ? ਤੁਸੀਂ ਲੋਕਾਂ ਦੇ ਟੈਕਸਾਂ ਦਾ ਪੈਸਾ ਖਾ ਗਏ ਦਿਨ ਰਾਤ। ਤੁਹਾਨੂੰ ਮੈਨੂੰ ਇਹ ਦੱਸੋ ਕਿ ਬਿਜਲੀਆਂ ਫ੍ਰੀ ਦੇ ਕੇ ਤੁਹਾਨੂੰ ਕਿਆ ਮਿਲ ਜਾਊਗਾ? ਠੀਕ ਹੈ, ਤੁਸੀਂ ਵੋਟਾਂ ਬਟੋਰਨ ਲਈ ਲੋਕਾਂ ਨੂੰ ਵਾਅਦੇ ਕਰਤੇ, ਬਿਜਲੀਆਂ ਫ੍ਰੀ ਕਰਤੀਆਂ, ਲੇਕਿਨ ਉਹਦਾ ਅਗਰ ਅੱਜ ਇੱਥੇ ਜਿਹੜੀਆਂ ਜਾਨਾਂ ਹੈ ਉਹ ਲੋਕਾਂ ਦੀਆਂ, ਉਹਦਾ ਨੁਕਸਾਨ ਹੋ ਜਾਵੇ, ਲੋਕਾਂ ਦੇ ਸਮਾਨ ਦਾ ਨੁਕਸਾਨ ਹੋ ਜਾਵੇ, ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਸਰਕਾਰ ਨੂੰ ਨੀਂਦ ਚੋਂ ਜਾਗਣਾ ਚਾਹੀਦਾ, ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ। ਨਹਿਰੀ ਮਹਿਕਮਾ ਸੁੱਤਾ ਪਿਆ। ਨਹਿਰੀ ਮਹਿਕਮੇ ਨੂੰ ਚਾਹੀਦਾ ਹੈ ਕਿ ਇਸ ਸਾਰੀ ਰੋਡ ਦੇ ਆਲੇ ਦੁਆਲੇ ਫੈਂਸਿੰਗ ਕਰੇ, ਕਿਉਂਕਿ ਕਿੰਨਾ ਇਹ ਖਤਰਨਾਕ ਹੈ। ਅਸੀਂ ਰੋਜ਼ ਇੱਥੋਂ ਲੰਘਦੇ ਹਾਂ, ਸ਼ਹਿਰ ਦੇ ਵਿੱਚ ਕੋਈ ਵੀ ਜ਼ਰੂਰੀ ਕੰਮ ਹੋਵੇ ਰੋਜ਼ ਇੱਥੋਂ ਲੰਘ ਕੇ ਜਾਣਾ ਪੈਂਦਾ। ਤੁਸੀਂ ਦੇਖੋ ਨਾ ਤਾਂ ਇਸ ਨਹਿਰ ਦੇ ਦੁਆਲੇ ਕਿਤੇ ਫੈਂਸਿੰਗ ਕੀਤੀ ਹੋਈ ਹੈ। ਸਾਰੀ ਜਿਹੜੀਆਂ ਪੁਲੀਆਂ ਵੀ ਛੋਟੀਆਂ-ਛੋਟੀਆਂ ਬਣਾਈਆਂ ਹੋਈਆਂ ਸੀ, ਉਹ ਵੀ ਪਿਛਲੀ ਵਾਰ ਬਾਰਿਸ਼ ਆਉਣ ਕਰਕੇ ਰੁੜ ਗਈਆਂ ਸਾਰੀਆਂ ਨੀਚੇ ਨੂੰ। ਸਾਰੀ ਨਹਿਰ ਕੱਚੀ ਮਿੱਟੀ ਦੇ ਉੱਤੇ ਖੜੀ ਹੈ ਸਾਰੀ ਸੜਕ। ਇਹ ਕਦੀ ਵੀ ਜਦੋਂ ਜ਼ਿਆਦਾ ਬਾਰਿਸ਼ ਹੋਈ, ਇਹ ਜਿਹੜੀ ਸੜਕ ਹੈ ਥੱਲੇ ਨੂੰ ਰੁੜ ਸਕਦੀ ਹੈ, ਕੋਈ ਵੱਡਾ ਪਾੜ ਇੱਥੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣੀ ਨੀਂਦ ਚੋਂ ਜਾਗਣ ਔਰ ਲੋਕਾਂ ਦੀ ਆਵਾਜ਼ ਨੂੰ ਸੁਣਨ। ਵੈਸੇ ਤਾਂ ਚਲੋ ਤੁਸੀਂ ਵੀ ਚੰਗਾ ਕੰਮ ਕਰ ਰਹੇ ਹੋ, ਲੋਕਾਂ ਤੱਕ ਇਹ ਆਵਾਜ਼ ਜਿਹੜੀ ਹੈ ਪਹੁੰਚਾ ਰਹੇ ਹੋ ਆਮ ਪਬਲਿਕ ਦੀ, ਪਰ ਸਾਡੇ ਬੋਲਣ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਨੂੰ ਕੋਈ ਫਰਕ ਪੈਂਦਾ, ਕਿਉਂਕਿ ਅਸੀਂ ਤਾਂ ਪ੍ਰਸ਼ਾਸਨ ਨੂੰ ਬੋਲ-ਬੋਲ ਕੇ ਥੱਕ ਗਏ ਕਿ ਜਿਹੜੇ ਪਹਿਲਾਂ ਤਾਂ ਜ਼ਰੂਰੀ ਕੰਮ ਹੈ, ਜਦੋਂ ਪਿਛਲੀ ਵਾਰ ਹੜ੍ਹਾਂ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਹੋਇਆ ਲੋਕਾਂ ਦਾ, ਭਗਵੰਤ ਮਾਨ ਸਾਹਿਬ ਨੇ ਲੰਬੇ ਲੰਬੇ ਵਾਅਦੇ ਵੀ ਕੀਤੇ ਕਿ ਮੈਂ ਜਿਹਦੀ ਜਿਸ ਆਦਮੀ ਦਾ ਜਿੰਨਾ ਕਿਸੇ ਦਾ ਨੁਕਸਾਨ ਹੋਇਆ ਮੈਂ ਉਹਨੂੰ ਮੁਆਵਜ਼ਾ ਵੀ ਦਊਂਗਾ, ਪਰ ਮੈਨੂੰ ਅੱਜ ਇਹ ਕਹਿੰਦੇ ਹੋਏ ਸ਼ਰਮ ਆ ਰਹੀ ਹੈ ਕਿ ਇੱਕ ਬੰਦੇ ਨੂੰ ਵੀ ਇਹ ਮੁਆਵਜ਼ਾ ਨਹੀਂ ਦੇ ਸਕੇ। ਮੈਂ ਤੁਹਾਨੂੰ ਕਿੰਨੇ ਹੀ ਬੰਦੇ ਗਿਣਾ ਸਕਦਾ, ਉਹਨਾਂ ਲੋਕਾਂ ਦੇ ਘਰਾਂ 'ਚ ਵੀ ਲੈ ਕੇ ਜਾ ਸਕਦਾ ਕਿ ਜਿਨ੍ਹਾਂ ਦੇ ਪਿਛਲੀ ਵਾਰ ਹੜ੍ਹਾਂ ਦੇ ਵਿੱਚ ਘਰ ਬੈਠ ਗਏ ਸੀ, ਕਿਸੇ ਦੀਆਂ ਕੰਧਾਂ ਬੈਠ ਗਈਆਂ ਸੀ, ਕਿਸੇ ਦੀਆਂ ਨੀਹਾਂ ਤੱਕ ਜਿਹੜੀਆਂ ਬਰਸਾਤੀ ਪਾਣੀ ਦੇ ਨਾਲ ਬੈਠ ਗਈਆਂ। ਉਹਨਾਂ ਲੋਕਾਂ ਨੂੰ ਇਹਨਾਂ ਨੇ ਇੱਕ ਰੁਪਈਏ ਦਾ ਮੁਆਵਜ਼ਾ ਨਹੀਂ ਦਿੱਤਾ ਜਿਨ੍ਹਾਂ ਦਾ ਹੜ੍ਹਾਂ 'ਚ ਨੁਕਸਾਨ ਹੋਇਆ। ਤੇ ਹੁਣ ਇਹ ਫੇਰ ਨਹੀਂ ਆਪਣੀ ਨੀਂਦ 'ਚੋਂ ਜਾਗਦੇ। ਮੌਨਸੂਨ ਸਿਰ ਦੇ ਉੱਤੇ ਆਇਆ ਖੜਾ ਹੈ, ਕਦੋਂ ਇਹਨਾਂ ਨੇ ਇਸ ਨਹਿਰ ਦੀ ਰਿਪੇਅਰ ਕਰਨੀ ਹੈ, ਕਦੋਂ ਇਹ ਪੁਲੀ ਦੀ ਜਿਹੜੀ ਹੈ ਰਿਪੇਅਰ ਕਰਨਗੇ, ਤਾਂ ਜੋ ਇੱਥੇ ਵੱਡਾ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਅਪੀਲ ਕਰੂੰਗਾ ਕਿ ਅਗਰ ਤੁਸੀਂ ਇਹ ਬੀੜਾ ਚੱਕਿਆ ਹੀ ਹੈ, ਤੁਸੀਂ ਲੋਕਾਂ ਦੀ ਆਵਾਜ਼ ਚੱਕ ਰਹੇ ਹੋ, ਤੁਹਾਨੂੰ ਚਾਹੀਦਾ ਹੈ ਕਿ ਪ੍ਰਸ਼ਾਸਨ ਨੂੰ ਠੋਕ ਵਜਾ ਕੇ ਇਹ ਗੱਲ ਕਹੋ ਕਿ ਅਗਰ ਤੁਸੀਂ ਵਾਕਈ ਕੁਝ ਲੋਕਾਂ ਦਾ ਭਲਾ ਕਰਨਾ ਚਾਹੁੰਦੇ ਹੋ, ਫ੍ਰੀ ਬਿਜਲੀ ਸਾਨੂੰ ਨਹੀਂ ਚਾਹੀਦੀ, ਫ੍ਰੀ ਬਿਜਲੀ ਦੇਣ ਨਾਲੋਂ ਤੁਸੀਂ ਕੋਈ ਚੰਗਾ ਕੰਮ ਕਰ ਲਓ ਜਿੱਥੇ ਲੋਕਾਂ ਦੀ ਜਾਨ ਬਚ ਸਕੇ।
ਅੱਛਾ ਸੋਨੀ ਸਾਹਿਬ, ਤੁਹਾਨੂੰ ਇੰਟਰਪਟ ਕਰੂੰਗਾ, ਤਾਂ ਪਿੱਛੇ ਇੱਥੇ ਤੁਹਾਡੀ ਸਰਕਾਰ ਵੇਲੇ ਜਿਹੜੇ ਸਪੀਕਰ ਰਹੇ ਨੇ ਰਾਣਾ ਕੇਪੀ, ਇਸੇ ਰੋਡ ਤੇ ਉਹਨਾਂ ਦੀ ਕੋਠੀ ਮੌਜੂਦ ਹੈ, ਬੜਾ ਬੋਰਡ ਵੀ ਲਾਇਆ ਹੋਇਆ ਰਿਹਾਇਸ਼ ਸਾਬਕਾ ਸਪੀਕਰ ਰਾਣਾ ਕੇਪੀ। ਤਾਂ ਪਿਛਲੀ ਬਰਸਾਤਾਂ 'ਚ ਉੱਥੇ ਵੀ ਇੱਕ ਵੱਡਾ ਪਾੜ ਪਿਆ ਸੀ, ਤਾਂ ਪ੍ਰਸ਼ਾਸਨ ਵੱਲੋਂ ਦਸ ਤੋਂ ਪੰਦਰਾਂ ਦਿਨ ਦੇ ਅੰਦਰ ਅੰਦਰ ਪਾੜ ਨੂੰ ਪੂਰ ਦਿੱਤਾ ਗਿਆ ਤੇ ਇੱਦਾਂ ਦੀ ਇੱਕ ਪੁਲੀ ਲੱਗੀ ਸੀ, ਉਹ ਵੀ ਬਣਾ ਦਿੱਤੀ ਗਈ ਹੈ। ਕਿ ਲੱਗਦਾ ਨਹੀਂ ਕਿ ਇੱਕ ਪੋਲੀਟੀਕਲ ਪਰਸਨ ਹੋਣ ਦੇ ਕਾਰਨ ਸਿਰਫ ਉਹੀ ਜਗ੍ਹਾ ਨੂੰ, ਕਿਉਂਕਿ ਉੱਧਰ ਵੱਡੇ ਵੱਡੇ ਅਫਸਰ ਵੀ ਰਹਿੰਦੇ ਨੇ ਤਾਂ ਜਿਹੜੇ ਨੇਤਾ ਵੀ ਰਹਿੰਦੇ ਨੇ ਕੁਝ ਮੌਜੂਦਾ ਸਰਕਾਰ ਦੇ ਜਾਂ ਸਾਬਕਾ ਸਰਕਾਰਾਂ ਦੇ, ਲੱਗਦਾ ਕਿ ਉਹ ਜਿਹੜਾ ਇੱਕ ਪੋਲੀਟੀਕਲ ਪ੍ਰੈਸ਼ਰ ਹੋਣ ਦੇ ਕਾਰਨ ਉਹ ਸੜਕ ਬਣ ਚੁੱਕੀ ਆ, ਪਰ ਇੱਥੇ ਜੇਕਰ ਇਹ ਬਣਾਈ ਹੁੰਦੀ ਤਾਂ ਇੱਕ ਬਜ਼ੁਰਗ ਚੁਹੱਤਰ ਸਾਲ ਦਾ ਜਿਹੜਾ ਆਰਮੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਚੁੱਕਿਆ, ਉਸ ਦੀ ਜਾਨ ਬਚ ਜਾਂਦੀ?
ਦੇਖੋ, ਹੁਣ ਮੈਂ ਤੁਸੀਂ ਗੱਲ ਤਾਂ ਬੜੀ ਵਾਜਬ ਕੀਤੀ ਹੈ, ਪਰ ਮੈਂ ਹੁਣ ਇਹਦੇ ਉੱਤੇ ਟਿੱਪਣੀ ਕਰੂੰਗਾ, ਇਹ ਫੇਰ ਗੱਲ ਦੂਜੇ ਪਾਸੇ ਚਲੀ ਜਾਣੀ ਕਿ ਜਾਣ ਬੁੱਝ ਕੇ ਇਹਨਾਂ ਗੱਲਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਗੱਲ ਤੁਹਾਡੀ ਜਾਇਜ਼ ਹੈ, ਇਹ ਵਿਤਕਰਾ ਨਹੀਂ ਕਰਨਾ ਚਾਹੀਦਾ। ਅਗਰ ਉੱਥੇ ਰਿਪੇਅਰ ਕੀਤੀ ਹੈ ਤਾਂ ਤੁਹਾਨੂੰ ਇਸ ਸੜਕ ਦੀ ਵੀ ਬਰਾਬਰ ਰਿਪੇਅਰ ਕਰਨੀ ਚਾਹੀਦੀ ਹੈ, ਕਿਉਂਕਿ ਜਾਨ ਚਾਹੇ ਉਹ ਕਿਸੇ ਵੱਡੇ ਅਫਸਰ ਦੀ ਹੈ, ਕਿਸੇ ਵੱਡੇ ਲੀਡਰ ਦੀ ਹੈ, ਕਿਸੇ ਆਮ ਇਨਸਾਨ ਦੀ ਹੈ, ਜਾਨ ਸਾਰਿਆਂ ਦੀ ਬਰਾਬਰ ਹੈ। ਸਾਡੇ ਦੇਸ਼ ਦਾ ਕਾਨੂੰਨ, ਸਾਡਾ ਸੰਵਿਧਾਨ ਇਹ ਸਾਰੇ ਨਾਗਰਿਕਾਂ ਨੂੰ ਬਰਾਬਰ ਅਧਿਕਾਰ ਦਿੰਦਾ ਹੈ। ਸਰਕਾਰ ਦੀ ਬਰਾਬਰ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਸਾਰੇ ਲੋਕਾਂ ਦੀ ਬਰਾਬਰ ਹਿਫਾਜ਼ਤ ਕਰਨੀ ਚਾਹੀਦੀ ਹੈ। ਜਦੋਂ ਹਰ ਨਾਗਰਿਕ ਟੈਕਸ ਪੇ ਕਰ ਰਿਹਾ ਹੈ ਤੇ ਸਾਰੇ ਨਾਗਰਿਕਾਂ ਦੀ ਜਿਹੜੀ ਹਿਫਾਜ਼ਤ ਹੈ ਉਹ ਵੀ ਬਰਾਬਰ ਹੋਣੀ ਚਾਹੀਦੀ ਹੈ। ਪਰ ਮੈਂ ਇਹਨਾਂ ਗੱਲਾਂ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਦੇਖੋ ਅੱਜ ਵੱਡਾ ਮੁੱਦਾ ਇਹ ਹੈ ਕਿਸੇ ਨੂੰ ਟਾਰਗੇਟ ਕਰਨ ਦੀ ਬਜਾਏ ਕਿ ਪਹਿਲਾਂ ਤਾਂ ਸਾਰਿਆਂ ਦੀ ਸੇਫਟੀ ਹੋਣੀ ਚਾਹੀਦੀ ਹੈ। ਨਾ ਤਾਂ ਫੈਂਸਿੰਗ ਉਧਰ ਲੱਗੀ ਹੋਈ ਹੈ, ਨਾ ਹੀ ਫੈਂਸਿੰਗ ਇੱਧਰ ਲੱਗੀ ਹੋਈ ਹੈ। ਹੁਣੇ ਹੀ ਕੋਈ ਛੋਟੀ ਮੋਟੀ ਟੱਕਰ, ਕਿਉਂਕਿ ਜਦੋਂ ਵਾਹਨ ਤੇਜ਼ ਗਤੀ ਦੀ ਸਪੀਡ ਨਾਲ ਆਉਂਦੇ ਆ ਟੱਕਰ ਹੋ ਸਕਦੀ ਹੈ। ਹੁਣੇ ਹੀ ਕੋਈ ਸਾਡੇ ਖੜੇ ਹੋਏ ਵੀ ਕੋਈ ਅਗਰ ਇੱਥੇ ਛੋਟੀ ਮੋਟੀ ਟੱਕਰ ਹੋ ਜਾਵੇ ਤਾਂ ਮੋਟਰਸਾਈਕਲ, ਸਕੂਟਰ ਬੁੜਕ ਕੇ ਸਿੱਧਾ ਨਹਿਰ ਦੇ ਵਿੱਚ ਡਿੱਗੂਗਾ। ਇਹਨਾਂ ਨੂੰ ਚਾਹੀਦਾ ਕਿ ਸਭ ਤੋਂ ਪਹਿਲਾਂ ਤਾਂ ਇੱਥੇ ਫੈਂਸਿੰਗ ਲਾਉਣ, ਔਰ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਕੰਮ ਹੈ ਕਿ ਜਿਹੜੀ ਇਹ ਨਹਿਰ ਦੀ ਨੀਚੇ ਤੋਂ ਰਿਪੇਅਰ ਹੋਣ ਵਾਲੀ ਹੈ, ਸਾਰੀ ਕੱਚੀ ਪਈ ਹੈ ਨੀਚੇ ਤੋਂ ਮਿੱਟੀ, ਇਹ ਇਹਦੀ ਰਿਪੇਅਰ ਕਰਨ, ਤਾਂ ਜੋ ਅਗਰ ਅੱਜ ਇਸ ਵਾਰ ਮੌਨਸੂਨ ਦੇ ਵਿੱਚ ਜ਼ਿਆਦਾ ਬਾਰਿਸ਼ ਪੈਂਦੀ ਹੈ, ਇਹ ਸਭ ਤੋਂ ਵੱਡਾ ਖਤਰਾ ਸਾਡੇ ਰੋਪੜ ਸ਼ਹਿਰ ਦੇ ਲੋਕਾਂ ਦੇ ਸਿਰ ਤੇ ਬਣਿਆ ਹੋਇਆ ਹੈ ਕਿ ਇਹ ਜਿਹੜੀ ਅਗਰ ਮਿੱਟੀ ਖੁਰ ਜਾਂਦੀ ਹੈ ਨੀਚੋਂ ਤਾਂ ਇਹ ਸਾਰੀ ਸੜਕ ਨੀਚੇ ਬੈਠ ਜਾਏਗੀ, ਕਿਉਂਕਿ ਪਿਛਲੀ ਵਾਰ ਅਸੀਂ ਦੇਖ ਚੁੱਕੇ ਹਾਂ ਇਹ ਸੜਕ ਜਿਹੜੀ ਹੈ ਕਾਫੀ ਹੱਦ ਤੱਕ ਇਹਦੇ 'ਚ ਪਾੜ ਪੈ ਗਿਆ ਸੀ, ਨੀਚੇ ਬੈਠ ਚੁੱਕੀ ਸੀ। ਹੁਣ ਇਸ ਵਾਰ ਕੋਈ ਗੁੰਜਾਇਸ਼ ਨਹੀਂ ਹੈ, ਅਗਰ ਜ਼ਿਆਦਾ ਬਾਰਿਸ਼ ਪਊਗੀ ਤਾਂ ਇਹ ਸੜਕ ਨੀਚੇ ਬੈਠ ਜਾਊਗੀ। ਪ੍ਰਸ਼ਾਸਨ ਨੂੰ ਚਾਹੀਦਾ ਹੈ ਨਹਿਰੀ ਵਿਭਾਗ ਨੂੰ ਚਾਹੀਦਾ ਹੈ ਕਿ ਇੱਥੇ ਜਿਹੜੀ ਹੈਗੀ ਹੈ ਸੜਕ ਦੀ ਰਿਪੇਅਰ ਕੀਤੀ ਜਾਵੇ, ਤਾਂ ਜੋ ਇਹ ਸੜਕ ਜਿਹੜੀ ਹੈ ਨੀਚੇ ਨਾ ਬੈਠੇ।
ਤਾਂ ਸ਼ਹਿਰ ਦੇ ਕੁਝ ਪਤਵੰਤੇ ਸੱਜਣ ਮੌਜੂਦ ਸੀ। ਤਾਂ ਗਿੱਲ ਸਾਹਿਬ ਨਾਲ ਦੁਬਾਰਾ, ਗਿੱਲ ਸਾਹਿਬ ਕੀ ਕਹਿਣਾ ਚਾਹੋਗੇ, ਕਿਉਂਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਤਾਂ ਕੀਤੇ ਜਾ ਰਹੇ ਸੀ, ਇਹ ਕਰਤਾ ਉਹ, ਜਲੰਧਰ 'ਚ ਇਲੈਕਸ਼ਨ ਹੈਗੀ ਹੈ, ਬਾਈ ਇਲੈਕਸ਼ਨ, ਉੱਥੇ ਵੱਡੇ ਵੱਡੇ ਦਾਅਵੇ ਕਰਤੇ ਕਿ ਅਸੀਂ ਇਹ ਕਰਤਾ ਉਹ ਕਰਤਾ, ਪਰ ਜ਼ਮੀਨੀ ਹਕੀਕਤ ਜਿਹੜੀ ਹੈਗੀ ਹੈ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਨਹੀਂ ਕੀਤੀ ਜਾਂਦੀ। ਮੇਰਾ ਤੁਹਾਨੂੰ ਵੀ ਸਵਾਲ ਇਹ ਰਹੇਗਾ ਕਿ ਜੇਕਰ ਇੱਥੇ ਮਹਿਕਮੇ ਵੱਲੋਂ ਕੋਈ ਫੈਂਸਿੰਗ ਲਗਾ ਦਿੱਤੀ ਜਾਂਦੀ ਤਾਂ ਉਸ ਬਜ਼ੁਰਗ ਦੀ ਜਾਨ, ਕਰਮ ਸਿੰਘ ਦੀ ਜਾਨ ਕਿਤੇ ਨਾ ਕਿਤੇ ਬਚ ਜਾਂਦੀ।
ਬਿਲਕੁਲ ਬਲਕਿ ਜੀ, ਜਿੱਦਣ ਹਾਦਸਾ ਹਾਦਸਾ ਹੋਇਆ ਏ ਉਦਣ ਆਪਾਂ ਸਾਰੇ ਭਰਾ ਇੱਥੇ ਸੀਗੇ। ਕਿਵੇਂ ਉਹ ਦਰਦਨਾਕ ਹਾਦਸਾ, ਕਿਵੇਂ ਉਹ ਪਰਿਵਾਰ ਦੇ ਅੱਖਾਂ 'ਚ ਹੰਝੂ, ਜਿਹੜੇ ਕਿਸੇ ਦਾ ਇੱਕ ਜੀਅ ਚਲੇ ਜਾਂਦਾ ਉਹਦੀ ਕੀਮਤ ਉਹਨੂੰ ਪਤਾ ਹੋਊਗੀ, ਸਰਕਾਰਾਂ ਨੂੰ ਸ਼ਾਇਦ ਨਾ ਪਤਾ ਹੋਵੇ। ਪਰ ਮੈਂ ਇੱਕ ਇਹ ਗੱਲ ਕਹਿਣੀ ਚਾਹੁੰਦਾ, ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ, ਜੇ ਤੁਸੀਂ ਇਹ ਕੰਮ ਨਹੀਂ ਕਰਦੇ ਤਾਂ ਅਸੀਂ ਸ਼ਹਿਰ 'ਚੋਂ ਚੰਦਾ ਇਕੱਠਾ ਕਰ ਲੈਂਦੇ ਹਾਂ, ਸ਼ਹਿਰ 'ਚੋਂ ਚੰਦਾ ਇਕੱਠਾ ਕਰਕੇ।
ਅੱਛਾ, ਨੌਬਤ ਇੱਥੇ ਤੱਕ ਨੌਬਤ ਆ ਜੂਗੀ ਕਿ ਸ਼ਹਿਰ ਚੋਂ ਚੰਦਾ ਇਕੱਠਾ ਕਰਕੇ।
ਬਿਲਕੁਲ
ਤਾਂ ਇਹ ਵਿਧਾਇਕ ਸਾਹਿਬ ਤੁਸੀਂ ਸੁਣ ਸਕਦੇ ਹੋ ਕਿ ਇਹ ਸ਼ਹਿਰ ਦੇ ਪਤਵੰਤੇ ਸੱਜਣ ਨੇ ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਕਿ ਚੰਦਾ ਇਕੱਠਾ ਕਰਕੇ, ਕਿਉਂਕਿ ਸਰਕਾਰਾਂ ਤੋਂ ਤਾਂ ਉਮੀਦ ਲੱਗਦਾ ਲੋਕਾਂ ਨੂੰ ਰਹੀ ਨਹੀਂ, ਤਾਂ ਇਹਨਾਂ ਵੱਲੋਂ ਕਿਹਾ ਜਾ ਰਿਹਾ ਚੰਦਾ ਇਕੱਠਾ ਕਰਕੇ ਸੜਕ ਬਣਾਉਣ ਦਾ ਕੰਮ ਕੀਤਾ ਜਾਵੇਗਾ। ਜੀ ਗਿੱਲ ਸਾਹਿਬ, ਆਪਣੀ ਗੱਲਬਾਤ ਜਾਰੀ ਰੱਖੋ।
ਬਿਲਕੁਲ ਜੀ, ਚੰਦਾ ਇਕੱਠਾ ਕਰਾਂਗੇ ਤੇ ਪਬਲਿਕ ਦੇ ਤਾਂ ਫਿਰ ਵੀ ਰਹਿਮ ਆ, ਜਿੱਥੇ ਪਬਲਿਕ ਇੰਨੇ ਮੰਦਰ ਗੁਰਦੁਆਰਿਆਂ ਨੂੰ ਦਾਨ ਦਿੰਦੀ ਹੈ, ਹੋ ਸਕਦਾ ਪਬਲਿਕ ਇਸ ਕੰਮ ਵਾਸਤੇ ਵੀ ਦਾਨ ਦੇ ਦੇਵੇ, ਦੇ ਜ਼ਰੂਰ ਦਊਗੀ, ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ। ਦੂਜੀ ਗੱਲ, ਜੇ ਸਰਕਾਰ ਕਰ ਸਕਦੀ ਹੈ, ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ। ਫਿਰ ਸਰਕਾਰ ਕਹਿੰਦੀ ਹੈ ਤੁਸੀਂ ਧਰਨਾ ਕਿਉਂ ਲਾ ਰਹੇ ਆ? ਕਿਉਂਕਿ ਕਿਸੇ ਦੀ ਮੌਤ ਜਾਨ ਬਚਾਉਣ ਨੂੰ ਸਭ ਤੋਂ ਵੱਡੀ ਗੱਲ ਹੈ। ਜੇ ਧਰਨਾ ਸਾਨੂੰ ਧਰਨਾ ਲਾਉਣਾ ਪਿਆ, ਚਾਹੇ ਚੰਦਾ ਇਕੱਠਾ ਕਰਨਾ ਪਿਆ, ਕਰਾਂਗੇ। ਨਹੀਂ ਉਹ ਤੋਂ ਪਹਿਲਾਂ ਪੰਜ ਦਿਨ ਦਾ ਟਾਈਮ ਦਿੰਦੇ ਹਾਂ ਸਰਕਾਰ ਨੂੰ, ਇਹਨੂੰ ਸਟਾਰਟ ਕਰ ਦੇਵੇ ਕੰਮ, ਨਹੀਂ ਕਰਦੀ ਤਾਂ ਅਸੀਂ ਇਹ ਰੂਪ ਨਾ ਅਪਣਾਵਾਂਗੇ।
ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਇਹ ਮੇਨ ਰੋਡ ਹੈਗਾ ਜਿਹੜਾ ਸ਼ਹਿਰ ਨੂੰ ਜੁਆਇਨ ਕਰਦਾ, ਤਾਂ ਵੱਡੀ ਗਿਣਤੀ ਦੇ ਵਿੱਚ ਆਟੋ ਹੋਣ, ਟੂ ਵੀਲਰ ਹੋਣ, ਫੋਰ ਵੀਲਰ ਹੋਣ, ਕਿਉਂਕਿ ਇੱਕ ਪੁਲ ਜਿਹੜਾ ਬੀਤੇ ਲੰਬੇ ਸਾਲਾਂ ਤੋਂ ਨਹਿਰੂ ਸਟੇਡੀਅਮ ਦੇ ਕੋਲ ਬਣ ਰਿਹਾ, ਤਾਂ ਉਸ ਤੋਂ ਬਾਅਦ ਜਿਹੜਾ ਸਾਰਾ ਟ੍ਰੈਫਿਕ ਹੈ ਇਸੇ ਰੂਟ ਰਾਹੀਂ ਆਉਂਦਾ। ਤਾਂ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੇ ਕਿ ਇੱਕ ਥਾਰ ਗੱਡੀ ਦੀ ਟੱਕਰ ਲੱਗਣ ਦੇ ਕਾਰਨ ਕਰਮ ਸਿੰਘ ਚੁਹੱਤਰ ਸਾਲਾ ਜਿਹੜਾ ਇੰਡੀਅਨ ਆਰਮੀ ਦੇ ਵਿੱਚ ਆਪਣੀ ਸੇਵਾਵਾਂ ਦੇ ਚੁੱਕਿਆ। ਤਾਂ ਜੇ ਗੱਲ ਕਰੀਏ ਤਾਂ ਤਿੰਨ ਦਿਨ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ, ਪਰ ਹਜੇ ਤੱਕ ਐਨ ਡੀ ਆਰ ਐਫ ਨੂੰ ਕਰਮ ਸਿੰਘ ਦੀ ਜਿਹੜੀ ਲਾਸ਼ ਨਹੀਂ ਮਿਲੀ ਹੈ। ਤਾਂ ਦੂਜੇ ਪਾਸੇ ਜੇ ਪਰਿਵਾਰਿਕ ਮੈਂਬਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਤੌਰ ਦੇ ਉੱਤੇ ਵੀ ਲੱਭ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਦਾ ਕਿਤੇ ਨਾ ਕਿਤੇ ਸਾਥ ਨਹੀਂ ਦਿੱਤਾ ਜਾ ਰਿਹਾ। ਤਾਂ ਇਹ ਤਸਵੀਰ ਇਕੱਲੇ ਰੋਪੜ ਸ਼ਹਿਰ ਦੀ ਨਹੀਂ ਹੈਗੀ, ਕਿਉਂਕਿ ਮੌਨਸੂਨ ਸ਼ੁਰੂ ਹੋ ਚੁੱਕਿਆ, ਤਾਂ ਪਿਛਲੇ ਸਾਲ ਦੇਖਿਆ ਕਿ ਰੋਪੜ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ, ਉੱਥੇ ਕਿਤੇ ਨਾ ਕਿਤੇ ਵਿੱਤੀ ਨੁਕਸਾਨ ਵੀ ਹੋਇਆ।
ਸੋ ਸਾਡਾ ਇਹ ਖਬਰ ਦਿਖਾਉਣ ਦਾ ਇਹੀ ਮਕਸਦ ਸੀ ਕਿ ਹੋ ਸਕਦਾ ਹੈ ਕਿ ਤਿੰਨ ਦਿਨ ਬੀਤ ਜਾਣ ਤੋਂ ਬਾਅਦ ਕਿਤੇ ਪ੍ਰਸ਼ਾਸਨ ਵੱਲੋਂ ਹਜੇ ਤੱਕ ਵੀ ਕੋਈ ਇੱਥੇ ਜਿਹੜੇ ਮੇਜਰਮੈਂਟ ਜਿਹੜੇ ਨਹੀਂ ਲਿੱਤੇ ਗਏ ਹਨ, ਤਾਂ ਹੋ ਸਕਦਾ ਕਿ ਇਸ ਖਬਰ ਲੱਗਣ ਦੇ ਕਾਰਨ, ਖਬਰ ਚੱਲਣ ਤੋਂ ਬਾਅਦ ਪ੍ਰਸ਼ਾਸਨ ਐਕਟਿਵ ਹੋਵੇ ਤੇ ਕਰਮ ਸਿੰਘ ਵਰਗੀਆਂ ਹੋਰ ਅਨੇਕਾਂ ਜਾਨਾਂ ਨੂੰ ਬਚਾਇਆ ਜਾ ਸਕੇ। ਰੂਪਨਗਰ ਤੋਂ ਮੇਰੇ ਸਹਿਯੋਗੀ ਕਰਨ ਦੇ ਨਾਲ ਪੁਲਕਿਤ ਕੁਮਾਰ, PUNJAB NEWS LIVE।